ਕੰਬਲ ਦੇ ਵਿੱਚ ਲਪੇਟਿਆ ਹੋਇਆ।
ਸੋ ਕਿਸ਼ਨਪੁਰ ਏਰੀਆ ਦੇ ਵਿੱਚ ਹਸਬੰਡ ਵਾਈਫ ਦੀ ਜਿਹੜੀ ਲੜਾਈ ਹੋਈ ਹੈ, ਤਾਂ ਦੱਸ ਦਈਏ ਕਿ ਜਿਹੜਾ ਹਸਬੰਡ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਉਸ ਦੀ ਵਾਈਫ ਦਾ ਕਿਤੇ ਹੋਰ ਕਿਸੇ ਚੱਕਰ ਚ ਆ ਰਿਹਾ।
ਔਰ ਦੇਖ ਸਕਦੇ ਕਿਸ਼ਨਪੁਰ ਇਲਾਕੇ ਦੀ ਖਬਰ ਤੁਹਾਨੂੰ ਦੇਰ ਰਾਤ ਪ੍ਰਕਾਸ਼ਿਤ ਕਰ ਰਹੇ ਹਾਂ। ਹਸਬੰਡ ਵਾਈਫ ਦਾ ਆਪਸ ਦੇ ਵਿੱਚ ਝਗੜਾ ਹੋਇਆ ਦੇਰ ਰਾਤ ਤੜਕਸਾਰ ਜਲੰਧਰ ਦੇ ਵਿੱਚ ਕਿਸ਼ਨਪੁਰ ਇਲਾਕੇ ਦੇ ਵਿੱਚ ਜਿਹੜਾ ਵੱਡਾ ਝਗੜਾ ਹੋਇਆ, ਗੱਲਬਾਤ ਕਰਾਂਗੇ।
ਸੋ ਗੱਲਬਾਤ ਕਰਾਂਗੇ, ਦੇਰ ਰਾਤ ਲਾਈਵ ਹੋਏ ਆ ਤੁਹਾਡੇ ਨਾਲ। ਅ,
ਹਾਂਜੀ, ਕੀ ਗੱਲਬਾਤ ਹੋਈ? ਕੀ ਨਾਮ ਹੈ ਤੁਹਾਡਾ?
ਕੁਛ ਨਹੀਂ ਸਰ ਜੀ, ਇਹ ਲ- ਲੜਾਈ ਝਗੜਾ ਕਰਦੇ, ਕਲੇਸ਼ ਕਰਦੇ, ਮੇਰੇ ਨਾਲ ਸ਼ੱਕ ਕਰਦੇ ਆ।
ਕੌਣ ਕਰਦੇ?
ਮੇਰੇ ਹਸਬੈਂਡ।
ਅੱਛਾ, ਤੁਹਾਡੇ ਹਸਬੰਡ ਹੈ?
ਕੀ ਨਾਮ ਉਹਨਾਂ ਦਾ?
ਸੰਜੂ।
ਅੱਛਾ।
ਤੁਹਾਡਾ ਕੀ ਨਾਮ ਹੈ?
ਮੇਰਾ ਸੋਨੀਆ।
ਦਿਖਾ ਰਹੇ ਹਾਂ ਜਿੱਥੇ
ਅੱਜ ਕੀ ਗੱਲਬਾਤ ਹੋਈ ਹੈ?
ਹਾਂਜੀ,
ਕੀ ਗੱਲਬਾਤ ਹੋਈ?
ਅੱਜ ਕੀ ਗੱਲਬਾਤ ਹੋਈ?
ਉਹੀ ਡਰਿੰਕ ਕੀਤੀ ਸੀ ਇਹਨਾਂ ਨੇ।
ਅੱਛਾ।
ਉਹ ਤੋਂ ਬਾਅਦ ਮੈਨੂੰ ਮਾਰਨ ਲੱਗ ਗਏ।
ਅੱਛਾ ਜੀ।
ਇੱਥੇ ਮੱਲੇਦਾਰੀ ਨੂੰ ਵੀ ਪਿਛਲੋ ਵੀ ਸਕਦੀ।
ਅੱਛਾ।
ਹੂੰ।
ਆਥੇ ਸਿਰ ਤੇ ਬਾਲ ਤੇ ਫੜ ਫੜ ਕੇ ਮਾਰਨ ਲੱਗ ਗਏ। ਮੁੰਡਾ ਆ ਗਿਆ ਉੱਪਰੋਂ, ਉਹ ਕਹਿੰਦਾ ਮਤ- ਨਾ ਮਾਰੋ, ਨਾ ਮਾਰੋ। ਉਹ ਛੁਡਾਣ ਆਇਆ ਸੀ, ਫਿਰ ਉਹਦੇ ਉੱਤੇ ਸ਼ੱਕ ਕਰਦਾ ਆ।
ਅੱਛਾ।
ਤੇ ਕਿੰਨੀ ਦੇਰ ਤੋਂ ਲੜਾਈ ਝਗੜਾ ਚੱਲਦਾ ਜੀ?
ਹਾਂ, ਇਹ ਹੋ ਗਿਆ, ਬਹੁਤ ਚਿਰ ਹੋ ਗਿਆ, ਪੰਦਰਾਂ ਵੀਹ ਦਿਨ ਹੋ ਗਿਆ, ਟੌਰਚਰ ਹੀ ਕਰਦਾ ਹੈ ਮੈਨੂੰ।
ਅੱਛਾ।
ਠੀਕ ਹੈ, ਤੇ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਹੋ ਗਿਆ, ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਤੁਹਾਡੇ ਵਿਆਹ ਨੂੰ ਹੋ ਗਿਆ, ਪਰ ਅੱਜ ਕਿਉਂ ਲੜਾਈ ਝਗੜਾ ਇਦਾਂ ਦਾ ਹੋ ਗਿਆ ਜੀ, ਇੰਨਾ ਹੱਥੋਂ ਪਾਈ ਤੱਕ ਨੌਬਤ ਆ ਗਈ ਹੈ?
ਹਾਂਜੀ। ਇਹ ਤਾਂ ਇਹਨਾਂ ਨੂੰ ਪੁੱਛੋ ਨਾ ਭਾਜੀ। ਮੈਂ ਤਾਂ ਮੈਂ ਤਾਂ ਕੰਮ ਵੀ ਕਰਦੀ ਹਾਂ ਭਾਜੀ।
ਹਾਂਜੀ।
ਆਰਕੈਸਟਰਾ ਦਾ ਕੰਮ ਕਰਦੀ ਆ, ਡਾਂਸ ਦਾ।
ਤੁਸੀਂ, ਅੱਛਾ, ਤੁਸੀਂ ਡਾਂਸਰ ਹੋ?
ਹਾਂਜੀ। ਹਾਂਜੀ, ਡਾਂਸ ਦਾ ਕੰਮ ਕਰਦੀ ਆ ਭਾਜੀ। ਇਹ ਕੰਮ ਵੀ ਨਹੀਂ, ਕੰਮ ਵੀ ਨਹੀਂ ਕਰਦਾ ਇਹ।
ਹਾਂਜੀ ਹਾਂਜੀ ਬੋਲੋ। ਹਾਂਜੀ।
ਹਾਂ, ਹਰ ਚੀਜ਼ ਮੈਨੂੰ ਕਰਨਾ ਪੈਂਦਾ। ਸਿੱਧੀ ਸੀ ਗੱਲ ਭਾਜੀ ਮੈਂ।
ਤੁਸੀਂ ਤੁਸੀਂ ਡਾਂਸਰ ਹੋ?
ਹਾਂਜੀ ਭਾਜੀ।
ਕਿੱਥੇ?
ਇੱਥੇ ਦੇ, ਜਲੰਧਰ ਦੇ। ਮ- ਮੇਰੇ ਮਾਂ ਪਿਓ ਨੇਪਾਲ ਦੇ ਹੈਗੇ ਆ।
ਅੱਛਾ, ਤੁਸੀਂ ਡਾਂਸ ਦਾ ਕੰਮ ਕਰ, ਅੱਛਾ, ਤੁਹਾਡੇ ਮਦਰ ਨੇਪਾਲ ਦੇ ਆ।
ਹਾਂਜੀ, ਨੇਪਾਲ ਦੇ। ਇੱਥੇ ਮੇਰਾ ਕੋਈ
ਤੇ ਲੜਾਈ ਝਗੜਾ ਹੈ ਤੁਹਾਡਾ ਕਿਸ ਕਾਰਨ?
ਕੀ ਪਤਾ ਭਾਜੀ, ਸ਼ੱਕ ਕਰਦਾ ਰਹਿੰਦਾ। ਹਰ ਹਰ ਗੱਲ ਤੋਂ ਸ਼ੱਕ ਕਰਦਾ, ਕੋਈ ਬੰਦੇ ਦੇ ਨਾਲ ਸ਼ੱਕ ਕਰੂਗਾ।
ਕਿਸ ਚੀਜ਼ ਦਾ? ਹੂੰ।
ਹਾਂ, ਅੱਜ ਤਾਂ ਹੱਦ ਕਰਤੀ ਇਹਨੇ, ਮੁੰਡੇ ਦੇ ਨਾਲ ਸ਼ੱਕ ਕਰਨ ਲੱਗ ਪਿਆ ਮੇਰੇ।
ਕਿਹੜਾ ਇਲਾਕਾ ਕਿਹੜਾ ਪੈਂਦਾ ਜੀ ਇਹ?
ਆ ਸੰਤੋਖਪੁਰਾ ਪਾਣੀ ਵਾਲਾ ਟੈਂਕੀ।
ਠੀਕ ਹੈ, ਤੇ ਖਬਰ ਤੁਸੀਂ ਆਪਣੀ ਮਰਜ਼ੀ ਨਾਲ ਕਰਵਾ ਰਹੇ ਹੋ?
ਹਾਂਜੀ ਭਾਜੀ, ਮਰਜ਼ੀ ਨਾਲ ਕਰਾ, ਹੱਦ ਹੋ ਕੇ ਕਰਾ ਰਹੀ ਹਾਂ ਭਾਜੀ।
ਤੇ ਕੋਈ ਪੁਲਿਸ ਪਹਿਲਾਂ ਵੀ ਕੋਈ ਪੁਲਿਸ ਕੰਪਲੇਂਟ ਦਿੱਤੀ ਤੁਸੀਂ?
ਨਹੀਂ, ਇਹ ਪਹਿਲੇ ਨਹੀਂ ਕੀਤਾ ਭਾਜੀ ਮੈਂ।
ਠੀਕ ਹੈ।
ਅੱਜ ਹੀ ਮੈਂ ਹੱਦ ਹੋ ਕੇ ਕੀਤਾ ਭਾਜੀ। ਮੇਰੇ ਪਿੱਛੇ ਇੰਨੇ ਬਾਲ ਫੜ ਕੇ ਨਾ ਛੱਡਿਆ ਨਹੀਂ ਮ- ਇਹਨੇ।
ਠੀਕ ਹੈ।
ਫਿਰ ਹਾਰ ਕੇ ਇਹਨੇ ਆਪਣੇ ਸਿਰ ਤੇ ਮਾਰਿਆ।
ਤੇ ਇਹਨਾਂ ਤੇ ਹਮਲਾ ਕਿਹਨਾਂ ਨੇ ਕੀਤਾ?
ਆਪ ਆਪੇ ਹੀ ਕੀਤਾ, ਆਪੇ ਹੀ ਬੋਤਲ ਮਾਰਿਆ ਇਹਨੇ।
ਅੱਛਾ, ਆਪੇ ਬੋਤਲ ਮਾਰ ਲਿਆ।
ਹਾਂਜੀ।
ਪਰ ਦੇਖੋ, ਹਸਬੰਡ ਵਾਈਫ ਹੈ, ਘਰ ਵਿੱਚ ਗੱਲ ਰਹਿਣੀ ਚਾਹੀਦੀ, ਬਾਹਰ ਨਹੀਂ ਆਣੀ ਚਾਹੀਦੀ,
ਭਾਜੀ, ਹੱਦ ਹੋ ਕੇ ਕਰਦੇ ਪਏ।
ਕਿਉਂਕਿ ਨਾ ਜਿਹੜੀ ਹਸਬੰਡ ਵਾਈਫ ਦੀ ਲੜਾਈ ਉਹ ਆਪਸ ਵਿੱਚ ਘਰ ਵਿੱਚ ਰਵੇ ਤਾਂ ਵਧੀਆ ਲੱਗਦੀ ਹੈ।
ਨਹੀਂ ਭਾਜੀ, ਮੈਨੂੰ ਸ਼ੌਕ ਥੋੜੀ ਹੈਗਾ ਭਾਜੀ, ਟੌਰਚਰ ਕਰਦਾ ਰਹਿੰਦਾ। ਮੈਂ ਕੱਲ ਨੂੰ ਮੇਰਾ ਕੋਈ ਵੀ ਹੈ ਨਹੀਂ ਇੱਥੇ, ਮੈਂ ਕੁਝ ਕਰ ਲਵਾਂ, ਕੌਣ ਮੇਰਾ ਜ਼ਿੰਮੇਵਾਰੀ ਲਊਗਾ?
ਹੂੰ ਇਹ ਇਹ ਇੱਥੇ ਨਹੀਂ, ਇਹ ਪੰਜਾਬੀ ਹੈ?
ਨਹੀਂ, ਇੱਥੇ ਦਾ ਹੀ ਆ, ਮਤਲਬ ਨੇਪਾਲੀ ਆ।
ਅੱਛਾ, ਨੇਪਾਲੀ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਪੰਦਰਾਂ ਸਾਲ ਹੋ ਗਏ ਭਾਜੀ।
ਕਿੰਨੇ ਬੇਬੀ ਤੁਹਾਡੇ?
ਮੈਨੂੰ ਦੋ, ਇੱਕ ਮੁੰਡਾ ਇੱਕ ਕੁੜੀ ਆ।
ਅੱਛਾ, ਇੱਕ ਮੁੰਡਾ ਇੱਕ ਕੁੜੀ ਹੈ।
ਹਾਂਜੀ।
ਪਰ ਬੱਚਿਆਂ ਦਾ ਦੇਖੋ ਨਾ ਕਿ ਇਨਕੀ ਉਹਨਾਂ ਤੇ ਕੀ ਪ੍ਰਭਾਵ ਪੈਂਦਾ।
ਨਹੀਂ ਭਾਜੀ, ਇਹ ਕਹਿੰਦਾ ਲੇਖ ਲਿਖਾਈ ਕਰਾਣਾ, ਠੀਕ ਹੈ, ਲੇਖ ਲਿਖਾਈ ਕਰਾਵੇ, ਬੱਚੇ ਮੈਂ ਰੱਖਣਾ ਦੋਨੋਂ।
ਉਹ ਉਹ ਤੁਸੀਂ ਰੱਖਣੇ?
ਮੈਂ ਹਾਂਜੀ, ਮੈਂ ਦੋ ਬੱਚੇ ਮੈਂ ਰੱਖਣਾ, ਮੈਂ ਪਾਲ ਲੂੰਗੀ ਵੀ ਸਕਦੀ।
ਤੇ ਇੱਥੇ ਤੁਸੀਂ ਰੈਂਟ ਤੇ ਰਹਿੰਦੇ ਹੋ?
ਹਾਂਜੀ, ਰਹਿਣ ਤੇ ਰਹਿੰਦੇ ਆ।
ਪਰ ਦੇਖੋ ਨਾ ਕਿ ਚਲੋ ਹਸਬੰਡ ਵਾਈਫ ਦੀ ਲੜਾਈ ਹੈ,
ਨਹੀਂ ਭਾਜੀ, ਬਹੁਤ ਹੋ ਗਿਆ ਭਾਜੀ, ਇਹ ਬਹੁਤ ਦੁਖੀ ਕਰਦਾ ਮੈਨੂੰ।
ਕੋਈ ਕਿਸੇ ਦੀ ਬੰਦੇ ਦੀ ਇੰਟਰਫੇਸ ਹੋਊਗੀ ਤਾਂ ਹੀ ਲੜਾਈ ਹੁੰਦੀ ਹੈ।
ਨਹੀਂ ਭਾਜੀ, ਵੀ ਸਕਦੀ ਮੈਨੂੰ ਮੰਗੀ, ਮੈਂ ਕਿਸੇ ਨਾਲ ਕੋਈ ਸੈਟਿੰਗ ਨਹੀਂ ਹੈ। ਸਾਰੇ ਮਹੱਲਿਆਂ ਨੂੰ ਪੁੱਛ ਲਓ ਮੇਰੀ ਕਿੱਦਾਂ ਦੀ ਨੇਚਰ ਹੈ ਕੀ ਆ, ਸਾਰਿਆਂ ਨੂੰ ਪੁੱਛ ਲਓ ਤੁਸੀਂ।
ਇਹ ਸ਼ੱਕ ਕਰਦੇ ਤੁਹਾਡੇ ਤੇ?
ਹਾਂਜੀ, ਸ਼ੱਕ ਕਰਦਾ ਹੈ।
ਤੇ ਅੱਜ ਗੱਲ ਕੀ ਹੋਈ ਸੀਗੀ?
ਅੱਜ ਉਹੀ ਮੁੰਡੇ ਨਾਲ ਸ਼ੱਕ ਕਰਨ ਲੱਗ ਪਿਆ, ਤੂੰ ਏਦਾਂ ਦਾ ਅ, ਕੰਮ ਕਰਦੀ ਹੈ ਉਹਦੇ ਨਾਲ, ਏਦਾਂ ਉਦਾਂ। ਮੁੰਡੇ ਨਾਲ ਕੋਈ ਕਰੂਗਾ, ਦੱਸੋ ਤੁਸੀਂ?
ਕਿਹੜੇ ਮੁੰਡੇ ਨਾਲ?
ਮੇਰੇ ਜੇਠ ਜੀ ਦੇ ਮੁੰਡਾ। ਉਹ ਛੁਡਾਨ ਆ ਗਿਆ, ਉਹ ਵੱਡਾ ਹੋਇਆ, ਮੈਨੂੰ ਮਾਰਨ ਲੱਗ ਗਿਆ ਸੀ, ਛੱਡਦਾ ਹੀ ਨਹੀਂ ਪਿਆ ਸੀ ਮੇਰਾ ਬਾਲ 'ਚ ਫੜ ਕੇ।
ਅੱਛਾ, ਤੁਹਾਡੇ ਹੂੰ ਹੂੰ
ਹੈਂ ਵੀ ਸਕਦੇ ਸਾਰਿਆਂ ਨੂੰ ਪੁੱਛ ਲਓ ਪਾਜੀ।
ਆਇਓ ਥੱਲੇ ਆਇਓ, ਥੱਲੇ ਆਇਓ।
ਨਹੀਂ ਪਰ ਪਰਿਵਾਰ ਬਣਿਆ ਰਹਿੰਦਾ।
ਪਾਜੀ ਮੇਰੇ ਬਾਲ ਇਹ ਕਹਿੰਦਾ ਮੈਂ ਮੈਂ ਤਾਂ ਦੋ ਤਿੰਨ ਵਾਰੀ ਇਧਰੋਂ ਚੱਲ ਗਈ ਸੀ ਪਿੰਡ, ਇਹ ਲੈਣ ਗਿਆ, ਫਿਰ ਵੀ ਮੈਂ ਆ ਗਈ।
ਜੀ ਜੀ।
ਮੇਰੀ ਮਾਂ ਨੂੰ ਠੁਕਰਾ ਕੇ ਮੈਂ ਇਹਦੇ ਪਿੱਛੇ ਲੱਗ ਕੇ ਆ ਗਈ। ਮੈਂ ਕਿਹਾ ਇਹਦੇ ਪਿੱਛੇ ਕੋਈ ਹੈ ਨਹੀਂ, ਕੋਈ ਨਹੀਂ ਕਿਹਾ ਕਿ ਮੈਂ ਆ ਗਈ।
ਕਿਉਂਕਿ ਇੱਕ ਬਰ- ਬਣਿਆ ਬਣਾਇਆ ਪਰਿਵਾਰ ਆਵੇ ਤੇ ਖੁਸ਼ ਰਹਿੰਦਾ।
ਮੈਂ ਤਾਂ ਪਾਜੀ ਘਰ ਬਸਾਨ ਚਾਹੁੰਦੀ ਆ।
ਹਾਂਜੀ
ਮੈਨੂੰ ਤਾਂ ਯਹੀ ਆ, ਮੇਰੇ ਬੱਚੇ ਦੋਨਾਂ ਕੋਲ ਰਹਿਣ। ਹੈਂ?
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੂੰਹ ਢੱਕਿਓ ਮਾੜਾ, ਮੂੰਹ ਢੱਕ ਲਓ ਚੰਗੀ ਤਰ੍ਹਾਂ।
ਮੂੰਹ ਢੱਕ ਲਓ,
ਹਾਂ, ਏਦਾਂ ਏਦਾਂ ਬਸ ਠੀਕ ਹੈ।
ਅੱਧਾ ਢੱਕ ਲਓ।
ਬਲੱਡ ਬਲੱਡ ਆਨੂੰ ਟੱਕੋ।
ਹਾਂਜੀ।
ਹਾਂਜੀ, ਦੱਸੋ ਕੀ ਨਾਮ ਭਾਈ ਤੁਹਾਡਾ?
ਦੁਖੀ ਹੋ ਗਏ ਸੀ।
ਕੀ ਗੱਲ ਕੀ ਹੋਈ ਆ ਭਾਜੀ?
ਭਾਜੀ ਏਦਾਂ ਗੱਲ ਸੀ, ਮੈਨੂੰ ਨਾ ਮੈਂ ਪਿੱਛੇ ਨਾ ਜਦੋਂ ਅੱਜ ਤੋਂ ਪੱਚੀ ਕੁ ਦਿਨ ਪਹਿਲਾਂ ਨਾ ਮੈਂ ਡਰਿੰਕ ਬਹੁਤ ਕੀਤੀ ਸੀ ਜਿਆਦੀ, ਠੀਕ ਹੈ, ਮੈਂ ਸੋ ਗਿਆ ਸੀ।
ਹੂੰ ਹੂੰ ਅੱਛਾ। ਹੂੰ ਹੂੰ
ਤਾਂ ਹੁਣ ਇਹ ਨਹੀਂ ਪਤਾ ਉੱਪਰਲਾ ਬੰ- ਬੰਦਾ ਨੀਚੇ, ਮੈਨੂੰ ਬੰਦਾ ਹੀ ਕਹਿਣਾ ਭਰਾਵਾ, ਮੈਂ ਤਾਂ ਭਤੀਜੇ ਤਾਂ ਬਾਅਦ ਚ ਹੁੰਦਾ ਜਦੋਂ ਸਕਾ।
ਭਾਜੀ, ਮੂੰਹ ਢੱਕ ਕੇ ਰੱਖੋ, ਢੱਕ ਕੇ ਰੱਖੋ।
ਹਾਂ ਠੀਕ ਹੈ ਜੀ।
ਅੱਛਾ।
ਇਹਨੂੰ ਮਾਫ ਨਾ ਕਰਿਓ ਤੁਸੀਂ।
ਉਸ ਦਿਨ ਗੱਡੀ ਲ- ਚਲੋ ਚਲੋ
ਕੀ ਨਾ ਨਾਮ ਕੀ ਤੁਹਾਡਾ? ਕੀ ਨਾਮ ਹੈ?
ਸੰਜੂ, ਮੇਰੇ ਸੰਜੂ ਮੇਰਾ ਨਾਮ ਹੈ।
ਠੀਕ ਹੈ।
ਇਹ ਗੱਲ ਹੋ ਗਈ, ਉਹ ਤਾਂ ਮੈਂ ਚਲੋ ਇਗਨੋਰ ਕਰਤਾ, ਮੈਨੂੰ ਕੋਈ ਨਹੀਂ।
ਬਹੁਤ ਇਹਨੇ ਗਲਤ ਇਲਜ਼ਾਮ ਲਾ ਹੁਣ ਇਹਨੂੰ ਕਦੀ ਜ਼ਿੰਦਗੀ ਤੇ ਮੈਂ ਦੇਖੂੰਗੀ ਨਹੀਂ।
ਹੂੰ
ਇਨਸਾਨ ਨੂੰ ਪੰਦਰਾਂ ਸਾਲ ਵਿਆਹ ਨੂੰ ਹੋ ਗਿਆ ਸਾਡਾ, ਠੀਕ ਹੈ ਸਰ, ਤਾਂ ਆਪਣੇ ਜਨਾਨੀ ਨੂੰ ਤੌਰ ਤਰੀਕਾ ਜਨਾਨੀ ਦਾ ਪਤਾ ਨਹੀਂ ਹੁੰਦਾ ਬੰਦੇ ਨੂੰ।
ਹੂੰ ਨਹੀਂ ਚਲੋ, ਪੰਦਰਾਂ ਸਾਲ ਤੁਹਾਨੂੰ ਇੱਕੋ ਜਗ੍ਹਾ ਵਿਆਹੇ ਹੋ ਗਏ, ਦੋ ਦੋ ਬੇਬੀ, ਲਵ ਮੈਰਿਜ, ਦੋ ਬੇਬੀ ਹੈ, ਪਰ ਅੱਜ ਹੀ ਕਿਉਂ ਲੜਾਈਆਂ ਸ਼ੁਰੂ ਹੋਈਆਂ ਭਾਜੀ?
ਲਵ ਮੈਰਿਜ ਆ, ਹਾਂ, ਦੋ ਬੇਬੀ ਆ, ਕੁੜੀ ਮੁੰਡਾ। ਭਾਜੀ ਮੈਂ ਕਹਿਣਾ ਪੰਦਰਾਂ ਸਾਲ ਬਾਅਦ ਇਹ ਮੈਂ ਇਹਨੂੰ ਅੱਖ ਬੰਦ ਕਰਕੇ ਵੀ ਬੈ- ਬਿਹਾਰ ਵੀ ਭੇਜਿਆ, ਬਿਹਾਰ ਕੰਮ ਕਰਨ ਗਈ ਏ, ਯੂਪੀ ਗਈ ਕੰਮ ਕਰਨ, ਅੱਖ ਬੰਦ ਕਰਕੇ ਭੇਜਦਾ ਰਿਹਾ ਮੈਂ, ਤਾਂ ਉਦੋਂ ਨਹੀਂ ਸ਼ੱਕ ਕੀਤਾ ਮੈਂ।
ਹੂੰ ਜੀ ਅੱਛਾ ਜੀ। ਹੂੰ
ਅੱਜ ਕੀ ਕਰੂੰਗਾ ਇਹਨੂੰ ਸ਼ੱਕ ਮੈਂ?
ਅੱਜ ਕੀ ਗੱਲ ਹੋਈ ਜਿਹੜੇ ਤੁਸੀਂ ਡਿੰਗਰ?
ਬਸ ਉਹੀ ਤਾਂ ਗੱਲ, ਜਦੋਂ ਜਨਾਨੀ ਦਾ ਤੌਰ ਤਰੀਕਾ ਚੇਂਜ ਹੋ ਜਵੇ ਤਾਂ ਬ- ਯਾਰ ਪੰਦਰਾਂ ਸਾਲ ਬੰਦੇ ਨੂੰ ਭਾਜੀ, ਪੰਦਰਾਂ ਸਾਲ ਜਦੋਂ ਬੰਦਾ ਰਹਿੰਦਾ, ਜੋ ਪਿਛਲੇ ਸਾਲ ਦੀ ਗੱਲ ਆ, ਚਲੋ ਮੈਂ ਵਿਹਲਾ ਨਿਕੰਮਾ ਜੋ ਮਰਜ਼ੀ ਆ, ਪਰ
ਅੱਛਾ।
ਹੂੰ
ਹੈਗਾ ਤਾਂ ਬੰਦੇ ਹੀ ਆ ਨਾ। ਬੰਦੇ ਮੋਰੇ ਗੱਲ ਕਰੋ, ਏਦਾਂ ਗੱਲ, ਏਦਾਂ ਕਰ, ਏਦਾਂ ਕਰ, ਏਦਾਂ ਕਰ, ਠੀਕ ਆ ਭਾਜੀ।
ਹੂੰ ਹੂੰ ਹੂੰ
ਨਹੀਂ, ਕੀ ਤੌਰ ਤਰੀਕਾ ਕੀ ਚੇਂਜ ਹੋਇਆ ਜੀ ਉਹਨਾਂ ਦਾ?
ਵੀ ਅੱਜ ਭਾਈ ਤੂੰ ਤਰੀਕਾ ਇਸ ਲਈ ਹੋਇਆ ਗੱਲ, ਦਿਨੇ ਵੀ ਦਿਨੇ ਵੀ ਹੋਈ, ਨਹੀਂ ਦਿਨੇ ਵੀ ਨਹੀਂ ਨਹੀਂ ਮੈਨੂੰ ਪਤਾ ਭਾਈ, ਦਿਨੇ ਵੀ ਹੋਈ, ਮੈਂ ਦਿਨੇ ਵੀ ਹੋਈ, ਤੂੰ ਗੱਲ ਦਿਨੇ ਵੀ ਹੋਈ।
ਕੋਈ ਗਾਲ ਗੋਲਾ ਗਾਲ ਗੋਲਾ ਕੱਢੇ ਉਦਾਂ ਦੱਸਿਓ ਭਾਜੀ।
ਮੇਰੀ ਮਾਸੀ ਆ ਗਈ ਸੀ, ਮਾਸੀ ਆ ਗਈ, ਮਾਸੀ ਨੇ ਨਾ ਸਾਮ ਦਿੱਤਾ।
ਠੀਕ ਹੈ।
ਮੈਂ ਤੁਹਾਨੂੰ ਕਹਿਣਾ ਇਹ ਹੋ ਗਿਆ ਵੀਹ ਦਿਨ ਹੋ ਗਏ ਲੜਾਈ ਨੂੰ, ਇਹ ਅੱਜ ਦਾ ਨਹੀਂ ਲੜਾਈ ਆ, ਪਰ ਲੜਾਈ ਇੰਨੀ ਨਹੀਂ ਹੁੰਦੀ ਸੀ
ਹੂੰ
ਲੜਾਈ ਗੱਲ ਕਿਸ ਦੀ, ਕਿਸ ਚੀਜ਼ ਦੀ ਲੜਾਈ, ਕਿਸ ਚੀਜ਼ ਦੀ ਹੈ?
ਭਾਜੀ। ਮੈਂ ਤੁਹਾਨੂੰ ਕਿਹਾ ਨਾ ਬੰਦੇ ਦੀ ਬਸ
ਅੱਛਾ, ਕੀ ਬੰਦਾ ਕੌਣ ਆ, ਕਿਸ ਵਜ੍ਹਾ ਤੋਂ ਲੜਾਈ, ਬੰਦੇ ਦੀ ਕਿਸ ਗੱਲ ਤੋਂ ਲੜਾਈ ਹੈ?
ਬੰਦਾ ਕੌਣ ਹੈ?
ਬਸ ਬੰਦੇ ਦੀ ਇਹ ਲੜਾਈ ਆ ਕਿ ਅੱਜ ਬੰਦੇ ਨੇ ਜਿਹੜੇ ਬੰਦੇ ਨੇ ਮੇਰਾ ਏਦਾਂ ਏਦਾਂ ਨਾ ਇਹਨੂੰ ਮੈਂ ਮਾਰਨ ਚੱਲਾ ਸੀ, ਮਾਰਨ ਚੱਲਾ ਸੀ ਤਾਂ ਬੇ ਇਹਨੂੰ ਮਾਰਨ ਚੱਲਾ ਮੈਂ, ਏਦਾਂ ਕਰਦੇ ਕਰਦੇ ਨਾ ਉਹਨੇ ਮੈਨੂੰ ਪਿੱਛੋਂ ਫੜਿਆ, ਕਹਿੰਦਾ ਤੇਰੀ ਜਨਾਨੀ।
ਅੱਛਾ। ਹੂੰ ਭਾਈ ਗੱਲ ਗੱਲ ਹਾਂ ਬਿਲਕੁਲ ਬਿਲਕੁਲ।
ਹੁਣ ਗਲਤ ਲਫ਼ਜ਼ ਗਲਤ ਲਫ਼ਜ਼ ਤੁਸੀਂ ਬੋਲਣ ਕਹਿੰਦੇ, ਠੀਕ ਆ ਸਰ। ਉਹਨੇ ਇਹ ਗੱਲ ਕਹੀ, ਮੈਂ ਇਹਨੂੰ ਇਹਦੇ ਕੋ ਆਇਆ, ਮੈਂ ਕਿਹਾ ਹਾਂ ਬਸ ਹੋ ਗਿਆ।
ਅੱਛਾ। ਹੂੰ
ਤਾਂ ਜਨਾਨੀ ਕੀ ਕਹਿੰਦੀ, ਤੇਰੇ ਕੰਨ ਤੇ ਮਾਰੂੰਗੀ ਮੈਂ।
ਹੂੰ
ਪਰ ਮੈਂ ਲਫ਼ਜ਼ ਮੈਂ ਸੁਣ ਲਿਆ ਨਾ ਭਾਈ, ਇਹਦੀ ਨਜ਼ਰ ਥੱਲੇ ਹੋ ਗਈ ਸੀ।
ਹੂੰ
ਆਪਾਂ ਅਸੀਂ ਭਾਈ ਪੰਦਰਾਂ ਸਾਲ ਵਿਆਹ, ਆਪਣੀ ਜਨਾਨੀ ਦਾ ਨਜ਼ਰ ਆਪਾਂ ਵੀ ਜਾਣਦੇ ਆ,
ਹਾਂਜੀ ਮੰਮੀ, ਹਾਂਜੀ ਮੰਮੀ,
ਹੂੰ ਹੂੰ ਹੂੰ
ਅਸੀਂ ਨੇ ਬੇਵਕੂਫ ਵੀ ਨਹੀਂ।
ਲਾਈਵ ਚੱਲਦਾ ਮੈਂ ਦੋ ਮਿੰਟ
ਮੈਂ ਪੰਦਰਾਂ ਸਾਲ ਨਹੀਂ ਭਾਜੀ ਸ਼ੱਕ ਕੀਤਾ, ਯੂਪੀ, ਬਿਹਾਰ,
ਹੂੰ ਹੂੰ ਹੂੰ
ਕਰਦਾ ਖਬਰ।
ਬੈਂਗਲੌਰ, ਬਨਾਰਸ, ਇੱਥੇ ਇੱਥੇ ਇਹਨੇ ਕੰਮ ਕੀਤਾ, ਮੈਂ ਉਦੋਂ ਨਹੀਂ ਸ਼ੱਕ ਕੀਤਾ ਤਾਂ ਹੁਣ ਕੀ ਸ਼ੱਕ ਕਰੂੰਗਾ?
ਹੂੰ
ਹੂੰ
ਬੋਲੋ ਦੱਸੋ।
ਭਾਜੀ ਉਹ ਲੜਕਾ ਜਿਹਦੇ ਤੋਂ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿੱਥੇ ਹੈ ਇਸ ਟਾਈਮ?
ਉਹ ਪਤਾ ਨਹੀਂ ਭਾਈ
ਹਾਂਜੀ। ਅੱਛਾ, ਤੇ ਤੁਹਾਡਾ ਬ੍ਰਦਰ ਕਿੱਥੇ ਜਿਹੜਾ ਤੁਸੀਂ ਕਹਿ ਰਹੇ ਹੋ ਭਤੀਜਾ ਤੁਹਾਡਾ, ਉਹਨਾਂ ਦੇ ਫਾਦਰ ਸਾਹਿਬ ਕਿੱਥੇ ਹੈ? ਤੁਹਾਡਾ ਭਰਾ ਹੀ ਹੈ ਜਿਹਦਾ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ? ਤੁਹਾਡੇ ਸਕੇ ਭਰਾ ਦਾ ਮੁੰਡਾ ਹੈ ਨਾ? ਕਿੱਥੇ ਭਰਾ ਕਿੱਥੇ ਤੁਹਾਡਾ?
ਇੱਥੇ
ਬੁਲਾਇਓ ਭਾਜੀ ਉਹਨਾਂ ਨੂੰ ਮਾੜਾ ਜਿਹਾ।
ਇਹੀ ਆ ਮੇਰੀ ਗਲਤੀ।
ਨਹੀਂ
ਜਾਂ ਦੇਖੋ ਜੀ, ਮੈਂ ਮੈਂ ਹੈਗਾ ਕੱਚਾ ਸਬੂਤ ਦਾ, ਪਰ ਕੱਚਾ ਸਬੂਤ ਕਿਸ ਲਈ ਆ?
ਬੁਲਾਇਓ ਭਾਜੀ ਮਾੜਾ ਜਿਹਾ।
ਮੈਂ ਆਪਣੀ ਜਨਾਨੀ ਨੂੰ, ਮੈਂ ਉਹਦੇ ਉੱਪਰ ਨਹੀਂ ਐਲੀਗੇਸ਼ਨ ਲਗਾਉਂਦਾ ਪਿਆ, ਮੈਂ ਆਪਣੀ ਜਨਾਨੀ ਉੱਪਰ ਐਲੀਗੇਸ਼ਨ ਲਗਾ ਰਿਹਾ।
ਹੂੰ
ਨਹੀਂ, ਤੁਹਾਡੀ ਲੜਾਈ ਝਗੜੇ ਨੂੰ ਕਿੰਨੀ ਦੇਰ ਹੋਈ ਚੱਲਦੇ ਵੇ ਜੀ?
ਕੁਛ ਨਹੀਂ, ਵੀਹ ਦਿਨ, ਵੀਹ ਪੱਚੀ ਦਿਨ ਬਸ।
ਅੱਛਾ, ਵੀਹ ਦਿਨ ਹੋ ਚੱਲ ਰਹੀ। ਤੇ ਪਰ ਇੰਨੇ ਸਾਲ ਹੋ ਗਏ ਵਿਆਹ ਨੂੰ, ਬੱਚੇ ਵੀ ਤੁਹਾਡੇ ਹੈਗੇ ਆ, ਪਰ ਇਹ ਚੀਜ਼ ਨਹੀਂ ਨਾ ਸ਼ੋਭਾ ਦਿੰਦੀ ਕਿ ਆਪਣਾ ਘਰ ਵਿੱਚ ਲੜਾਈ ਝਗੜਾ ਚੱਲੇ।
ਇਹ ਕੌਣ ਆ ਭਾਜੀ?
ਭਾਜੀ ਇਨਸਾਨ ਕਿੰਨਾ ਕੁ ਬਰਦਾਸ਼ਤ ਕਰੇ, ਬਰਦਾਸ਼ਤ ਵੀ ਹੁੰਦਾ, ਬਰਦਾਸ਼ਤ ਦਾ ਵੀ ਹੱਦ ਹੁੰਦਾ।
ਹੂੰ
ਜਦੋਂ ਕਹਿੰਦੇ ਸੀਮਾ ਫਾੜ ਜਾਵੇ ਤਾਂ ਕਹਿੰਦੇ ਛਾਤੀ ਫਾੜ ਕੇ ਗੱਲ ਕਰਦੀ ਹੈ।
ਕੀ ਗੱਲ ਅੱਜ ਕੀ ਹੋਇਆ ਗੱਲ ਭਾਜੀ?
ਕਿਲ ਕਿਲ ਹਮੇਸ਼ਾ ਘਰ ਤੇ ਹੁੰਦੀ ਸੀ, ਮੈਂ ਨਹੀਂ ਕਹਿੰਦਾ ਕਿਲ ਕਿਲ ਹੁੰਦੀ ਹੁੰਦੀ ਸੀ। ਇੱਕ ਅੱਧਾ ਦੋ ਦਿਨ, ਇੱਕ ਤੇ ਅੱਧਾ ਦੋ ਦਿਨ। ਮੇਰੇ ਦੀਦੀ ਸੱਸ ਤਾਂ ਮੇਰਾ ਸਾਂਢੂ, ਨੇਪਾਲ ਚੋਂ ਸਾਂਢੂ ਹੈ।
ਹੈਲੋ,
ਗੱਲਬਾਤ ਕਰਨ ਦੀ।
ਹਾਂ,
ਗੱਲ ਨਹੀਂ ਨਹੀਂ ਇਹਦੀ ਘੁੰਮਣ ਫਿਰਨ ਮੇਰੀ ਸਾਲੀ ਨੂੰ ਛੱਡਣ ਆਏ ਸੀ,
ਲਾਈਵ ਚੱਲਦਾ ਵਾ, ਲਾਈਵ ਦੋ ਮਿੰਟ ਕਰਦਾ।
ਅੱਛਾ
ਠੀਕ ਆ ਜੀ। ਮੈਂ ਦੀਦੀ ਸੱਸ ਨਾਲ ਵੀ ਗੱਲ ਕੀਤੀ, ਉਹ ਵੀ ਮੈਨੂੰ ਝੜਕੇ ਪੈ ਗਏ।
ਓਕੇ ਓਕੇ।
ਅੱਛਾ,
ਹਾਂ,
ਮਤਲਬ ਕਿਤੇ ਨਾ ਕਿਤੇ ਤੁਹਾਡਾ ਕੋਈ ਵੀ ਸਾਥ ਨਹੀਂ ਦੇ ਰਿਹਾ ਹੈਗਾ।
ਕੁਛ ਨਹੀਂ ਭਾਜੀ,
ਅੱਛਾ,
ਨਹੀਂ ਇਹ ਭਾਜੀ, ਜੇ ਪਹਿਲਾਂ ਕੋਈ ਗੱਲ ਹੋਈ, ਕੋਈ ਪਹਿਲੇ ਪੁਲਿਸ ਕੰਪਲੇਂਟ ਕੀਤੀ ਹੋਈ?
ਨਾ ਪੁਲ ਪ੍ਰਸ਼ਾਸਨ ਦੇ ਰਹੀ ਮੈਨੂੰ ਸਾਥ। ਭਾਜੀ ਮੈਂ ਇੰਨੇ ਫੋਨ ਮਾਰੇ ਨਾ ਪ੍ਰਸ਼ਾਸਨ ਨੂੰ, ਇੰਨੇ ਫੋਨ ਮਾਰੇ, ਆ ਹੀ ਨਹੀਂ ਰਹੇ ਕੋਈ ਵੀ।
ਮੁੰਡੇ ਨੂੰ ਬੁਲਾਓ, ਮੁੰਡੇ ਨੂੰ ਬੁਲਾਓ। ਉਹ ਮੁੰਡੇ
ਨਹੀਂ, ਤੁਸੀਂ ਚਾਹੁੰਦੇ ਕੀ ਹੋ ਮਤਲਬ ਹੈ?
ਭਾਜੀ ਇਹ ਕਹਿੰਦੀ ਮੈਂ ਸੱਚੀ ਆ, ਠੀਕ ਹੈ ਜੀ।
ਹੂੰ
ਜਦ ਮੈਂ ਪੰਦਰਾਂ ਸਾਲ ਇੰਨਾ ਬਿਤਾ ਕੇ ਬੈਠਾ ਤਾਂ ਮੈਨੂੰ ਨਹੀਂ ਪਤਾ ਮੇਰੀ ਜਨਾਨੀ, ਚਲੋ ਮੈਨੂੰ ਨਹੀਂ ਪਤਾ।
ਇਹਨਾਂ ਦਾ ਭਰਾ ਕਿੱਥੇ ਹੈ? ਵੱਡਾ ਭਰਾ ਬੁਲਾਓ ਉਹਨਾਂ ਨੂੰ, ਉਹਨਾਂ ਨੂੰ ਬੁਲਾਓ।
ਜਦ ਉਹ ਇਨਸਾਨ ਨੇ ਮੈਨੂੰ ਕਹਿਤਾ ਕਿ ਤੇਰੀ ਜਨਾਨੀ ਨਾਲ
ਨਹੀਂ, ਤੁਸੀਂ ਕਹਿੰਦੇ ਤੁਹਾਡੀ ਵਾਈਫ ਦੇ ਕਿਸੇ ਨਾਲ ਰਿਲੇਸ਼ਨ ਆ ਬਾਹਰ?
ਸਮਝ ਲਓ, ਇੰਨਾ ਹੀ ਸਮਝ ਲਓ ਜੋ ਮਰਜੀ, ਠੀਕ ਹੈ ਜੀ।
ਹੂੰ
ਜਦ ਉਹ ਬੰਦੇ ਨੇ ਮੈਨੂੰ ਖਿੱਚਦੇ ਖਿੱਚਦੇ ਉਹ ਬੰਦੇ ਨੇ ਇੰਨੀ ਗੱਲ ਕਹਿ ਦਿੱਤੀ, ਮੈਂ ਦਾਰੂ ਪੀਤੀ ਆ, ਬਹਿਰਾ ਤਾਂ ਨਹੀਂ ਆ ਨਾ।
ਹੂੰ
ਹਾਂ, ਬਹਿਰਾ ਹੁੰਦਾ।
ਤੇ ਤੁਹਾਡੀ ਵਾਈਫ ਵੱਲੋਂ ਕੁਝ ਗਲਤ ਗਿਆ ਉਹਨਾਂ?
ਹਾਂ, ਮੇਰੀ ਵਾਈਫ ਵੱਲੋਂ ਗਲਤ ਗਿਆ।
ਅੱਛਾ।
ਕੀ ਗਲਤ ਹੈ ਜੀ?
ਤਾਂ ਮੈਂ ਬਹਿਰਾ ਤਾਂ ਨਹੀਂ।
ਕੀ ਗਲਤ ਕੀ ਗਿਆ ਉਹਨਾਂ ਨੇ?
ਲਫ਼ਜ਼ ਗਲਤ ਬੋਲ ਨਹੀਂ ਸਕਦਾ।
ਭਾਜੀ, ਗੱਲ ਸੁਣੋ ਯਾਰ।
ਉੱਥੇ ਖੜਾ ਸੀਗਾ, ਕੋਈ ਗਲਤ ਨਹੀਂ ਗਿਆ।
ਭਾਜੀ, ਤੁਸੀਂ ਕੌਣ ਹੋ ਜੀ?
ਨਾਮ ਕੀ ਆਪਣਾ ਭਾਈ? ਵਿੱਕੀ।
ਤੁਸੀਂ ਕੀ ਲੱਗਦੇ? ਤੁਹਾਡੇ ਬੇਟੇ ਤੇ ਐਲੀਗੇਸ਼ਨ ਲਗਾ ਰਹੇ ਭਾਜੀ ਇਹ ਜਿਨ੍ਹਾਂ ਦੀ ਗੱਲ ਕਰ ਰਹੇ ਆ, ਤੁਹਾਡਾ ਬੇਟਾ, ਕੀ ਗੱਲ ਕੀ ਹੋਈ ਸੀ ਭਾਈ?
ਇਹ ਆਪਣੇ ਜਨਾਨੀ ਨੂੰ ਰੋਜ਼ ਮਤਲਬ ਨਸ਼ਾ ਪੱਤਾ ਕਰਕੇ ਕੁੱਟਦਾ।
ਅੱਛਾ। ਅੱਛਾ।
ਠੀਕ ਹੈ, ਅਸੀਂ ਕੰਮ ਤੋਂ ਆਂਦੇ ਨਾ ਤਾਂ ਰੋਜ਼ ਹੀ ਲੜਾਈ ਚੱਲਦੀ ਹੈ।
ਠੀਕ ਹੈ।
ਠੀਕ ਹੈ, ਅਸੀਂ ਖੁਦ ਤੰਗ ਹੋ ਗਏ ਆ।
ਹੂੰ ਹੂੰ
ਇੰਨੇ ਦੁਖੀ ਹੋ ਗਏ ਆ ਅਸੀਂ ਕਿ ਮਤਲਬ ਹੱਥ ਜੋੜਦੇ ਪਏ ਆ ਇਹਨਾਂ ਨੂੰ ਇੱਥੋਂ ਮਹੱਲੇ ਚੋਂ।
ਕਿੰਨੀ ਚਿਰ ਤੋਂ ਝਗੜਾ ਹੋ ਰਿਹਾ ਇਹਨਾਂ ਦਾ?
ਇਹ ਤਾਂ ਮਤਲਬ ਜਦੋਂ ਤੋਂ ਆਏ ਆ ਨਾ, ਉਦੋਂ ਤੋਂ ਬਾਅਦ ਝਗੜਾ ਹੀ ਆ ਇਹਨਾਂ ਦਾ।
ਅੱਛਾ।
ਪਰ ਇੱਕ ਚੀਜ਼ ਜਗ੍ਹਾ ਦੇ ਉੱਪਰ ਝਗੜਾ ਕਰਨਾ, ਲੜਾਈ ਝਗੜਾ ਕਰਨਾ, ਬਾਕੀਆਂ ਨੂੰ ਪਰੇਸ਼ਾਨ ਕਰਨਾ, ਕਿਵੇਂ ਕਿੰਨਾ- ਕਿਵੇਂ ਸਮਝਦੇ ਹੋ?
ਹਾਂਜੀ।
ਕਿੰਨਾ ਠੀਕ ਹੈ ਜੀ ਇਹ?
ਬਾਕੀ ਮੈਂ ਗਲਤ ਆ।
ਤੇ ਪਹਿਲਾਂ ਵੀ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਨਹੀਂ ਭਾਜੀ, ਜਿਹੜੇ ਤੁਹਾਡੇ ਬੇਟੇ ਉੱਤੇ ਆਰੋਪ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਮਤਲਬ ਇਹਨਾਂ ਦੀ ਵਾਈਫ ਦੇ ਨਾਲ ਕੋਈ ਰਿਲੇਸ਼ਨ ਬਾਰੇ ਗੱਲ ਦੱਸੀ ਜਾ ਰਹੀ ਹੈ, ਉਹ ਕਹਿ ਰਹੇ ਕਿ ਕੋਈ ਤੁਹਾਡੇ ਬੇਟੇ ਵੱਲੋਂ ਕੋਈ ਗਲਤ ਗੱਲ ਕਹੀ ਗਈ ਹੈ ਇਹਨਾਂ ਦੀ ਵਾਈਫ ਨੂੰ।
ਸਾਫ ਗਲਤ ਆ। ਦੇਖੋ, ਮ- ਮਾਂ ਕਹਿੰਦਾ ਮੇਰੀ ਮਾਂ।
ਭਾਜੀ, ਮੂੰਹ ਢੱਕ ਕੇ, ਭਾਜੀ, ਮੂੰਹ ਢੱਕ ਕੇ, ਢੱਕ ਕੇ।
ਮੇਰੀ ਮਾਂ।
ਹਾਂਜੀ ਹਾਂਜੀ, ਉਹ ਬੱਚਾ ਨਾ ਮੇਰਾ ਮੁੰਡਾ,
ਮੇਰਾ
ਹਾਂਜੀ।
ਮੈਂ ਉਹਨੂੰ ਹਮੇਸ਼ਾ ਆਪਣੇ ਜਿੱਦਾਂ ਮੇਰਾ ਮੁੰਡਾ, ਉਹ ਮੇਰਾ ਪਹਿਲਾ ਮੁੰਡਾ, ਮੈਂ ਉਹਨੂੰ ਆਪਣੇ ਮੁੰਡੇ ਵਾਂਗੂ ਸਮਝਦਾ ਸੀ।
ਉਹਨੇ ਕਿਹਾ ਮੇਰੀ ਮਾਂ ਨਾ ਮਾਰ।
ਮੈਂ ਉਹਨੂੰ ਕਦੀ ਲਫ਼ਜ਼, ਉਹਨੂੰ ਕਦੀ ਗਲਤ ਵੀ ਨਹੀਂ ਕਿਹਾ।
ਅੱਛਾ।
ਉਹਨੂੰ ਉਹਨੂੰ ਪੁੱਛ ਲਿਓ ਕਿ ਉਹਦੇ ਚਾਚੇ ਨੇ ਅੱਜ ਤੱਕ ਕਿ ਮੈਂ ਉਹਨੂੰ ਗਲਤ ਲਫ਼ਜ਼ ਵੀ ਲੈ ਲਵਾਂ।
ਉੱਥੇ ਮੈਂ ਖੜਾ ਸੀਗਾ। ਉੱਥੇ ਮੈਂ ਖੜਾ ਸੀਗਾ, ਕੁਝ ਨਹੀਂ ਕਿਹਾ ਉਹਨੇ ਗਲਤ।
ਤਾਂ ਉਹਨੇ ਉਹ ਗਲਤ ਲਫ਼ਜ਼ ਬੋਲਿਆ ਤਾਂ ਤਾਂ ਹੀ ਮੈਂ ਐਕਸ਼ਨ ਚੱਕ।
ਉਹਨੇ ਕੋਈ ਗਲਤ ਨਹੀਂ ਕਿਹਾ।
ਭਾਜੀ, ਮੈਨੂੰ ਕੀ ਲੋੜ ਹੈ ਯਾਰ?
ਉਹਨੇ ਕੋਈ ਗਲਤ ਨਹੀਂ ਕਿਹਾ। ਮੈਂ ਉੱਥੇ ਹੀ ਖੜਾ ਸੀਗਾ।
ਪੁਲਿਸ ਨੂੰ ਸੂਚਨਾ
ਨਹੀਂ ਭਾਜੀ, ਉਹ ਤੁਹਾਡੇ ਸਾਹਮਣੇ ਹੀ ਕਹਿ ਰਹੇ ਆ ਕਿ ਮਤਲਬ ਐਦਾਂ ਉਹਨਾਂ ਦੀ ਵਾਈਫ ਵੱਲੋਂ ਕੁਝ ਗਲਤ ਬੋਲਿਆ ਗਿਆ ਵਾ।
ਯਾਰ ਦੱਸੋ, ਮੈਂ ਇੰਨਾ- ਮੈਂ ਭਾਜੀ ਡਰਿੰਕ ਕੀਤੀ, ਬਹਿਰਾ ਤਾਂ ਨਹੀਂ ਹੈ ਨਾ, ਇੰਨਾ ਤਾਂ ਪਾਗਲ ਨਹੀਂ ਹੈ।
ਨਹੀਂ ਭਾਜੀ, ਤੁਹਾਡੇ ਕੀ ਲੱਗਦੇ ਆ ਉਹ ਲੇਡੀਜ਼?
ਹਾਂਜੀ।
ਲੇਡੀਜ਼ ਤੁਹਾਡੇ ਕੀ ਲੱਗਦੇ?
ਉਹ ਮੇਰੀ ਨੂੰਹ ਲੱਗਦੀ ਹੈ।
ਆ? ਤੁਹਾਡੇ ਨੂੰਹ ਲੱਗਦੀ ਹੈ।
ਹਾਂਜੀ।
ਇਹ ਤੁਹਾਡੇ ਜਵਾਈ ਹੈ?
ਨਹੀਂ, ਇਹ ਭਰਾ ਮੇਰਾ। ਦੇਖ ਲਓ, ਇਹ ਇਹ ਸਗਾ ਭਰਾ ਹੋ ਕੇ ਆਪਣੇ ਭਤੀਜੇ ਦੇ ਇੰਨਾ ਘਟੀਆ ਇਲਜ਼ਾਮ ਲਾ ਰਿਹਾ।
ਯਾਰ, ਘਟੀਆ ਇਲਜ਼ਾਮ ਜੋ ਉਹਨੇ ਲਫ਼ਜ਼ ਹੀ ਇਦਾਂ ਦਾ ਬੋਲਤਾ।
ਅੱਜ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਹੀ ਖਤਮ ਹੈ।
ਬਾਬਾ ਕੋਈ ਉਹ ਆਤੋ ਦਾ ਆਤੋ।
ਤੂੰ ਮੇਰੇ ਲਈ ਮਰ ਗਿਆ, ਮੈਂ ਤੇਰੇ ਲਈ ਮਰ
ਤੇ ਭਾਈ, ਤੁਹਾਡੇ ਵੱਲੋਂ ਕੰਪਲੇਂਟ ਵਗੈਰਾ ਕੀਤੀ ਗਈ ਹੁਣ ਕੋਈ?
ਹਾਂ, ਕੀਤੀ ਮ- ਮੇਰੇ ਭਰਾ ਨੇ ਉਹਨੇ।
ਪੁਲਿਸ ਆ ਰਹੀ ਹੈ ਜੀ ਮੌਕੇ ਤੇ?
ਆਈ ਨਹੀਂ ਅਜੇ ਤੱਕ।
ਮੈਂ ਵੀ ਮਾਰੇ ਭਾਈ।
ਕਿਹੜਾ ਥਾਣਾ ਕਿਹੜਾ ਪੈਂਦਾ ਜੀ?
ਅੱਠ ਨੰਬਰ ਪੈਂਦਾ।
ਅੱਛਾ, ਅੱਠ ਨੰਬਰ ਪੈਂਦਾ।
ਪਰ ਚਲੋ
ਇਹਦੀ ਪੱਟੀ ਪੁੱਟੀ ਕਰਵਾਓ, ਕਿਤੇ ਮਰ ਮੁਰ ਗਿਆ ਸਾਡੇ ਸਿਰ 'ਚ ਨਾ ਪੈ ਜਾਵੇ।
ਨਹੀਂ, ਉਹ ਤਾਂ ਚਲੋ ਤੁਸੀਂ
ਭਾਜੀ, ਜਦੋਂ ਇਨਸਾਨ ਗਲਤ ਹੋਵੇ ਨਾ।
ਔਰ ਇਹਨੂੰ ਤੋੜੋ।
ਮਾਰਿਆ ਕਿੰਨੇ ਭਾਈ?
ਮੈਂ ਮਾਰਿਆ ਆਪਣੇ ਆਪ, ਮੈਂ ਖੁਦ।
ਅਸੀਂ ਅਸੀਂ ਮਕਾਨ ਮਾਲਕ ਨੂੰ ਵੀ ਕਿਹਾ ਹੋਇਆ ਕਿ ਇੱਦਾਂ ਦਾ ਗੱਲ ਹੈ।
ਇਹਨੇ ਆਪਣੇ ਆਪ ਨੂੰ ਆਪ ਮਾਰਿਆ?
ਆਪਣੇ ਆਪ ਨੂੰ ਆਪ ਮਾਰ।
ਮੈਂ ਖੁਦ ਕਹਿੰਦਾ ਮੈਂ।
ਤੁਸੀਂ ਕਿਉਂ ਆਪਣੇ ਆਪ ਨੂੰ
ਇੰਨਾ ਮੈਂ ਭਾਜੀ, ਮੈਂ ਇੰਨਾ ਪਿਆਰ ਬਹੁਤ ਕਰਦਾ ਆਪਣੀ ਜਨਾਨੀ ਨੂੰ।
ਅੱਛਾ।
ਕਿਉਂ ਇਹਨੇ ਮੈਨੂੰ ਪੰਦਰਾਂ ਸਾਲ ਤੱਕ ਕਦੀ ਧੋਖਾ ਨਹੀਂ ਦਿੱਤਾ।
ਅੱਛਾ।
ਮੈਂ ਰੋ ਕੇ ਕਹਿ ਰਿਹਾ ਹਲੋ ਹੁਣ।
ਸੋਲਾਂ ਸਾਲ ਆ ਕੇ ਧੋਖਾ ਦਿੱਤਾ ਜੀ?
ਮੈਂ ਮੈਂ
ਪੰਦਰਾਂ ਸਾਲ ਕੋਈ ਧੋਖਾ ਨਹੀਂ, ਸੋਲਾਂ ਸਾਲ ਧੋਖਾ ਦਿੱਤਾ।
ਮੈਂ ਭਾਜੀ, ਮੈਂ ਵੀਹ ਦਿਨ ਤੁਹਾਨੂੰ ਕਹਿੰਦਾ ਲੜਦਾ ਰਿਹਾ ਮੈਂ, ਪਰ ਮੈਂ ਇਹ ਹਰਕਤ ਨਹੀਂ ਕੀਤੀ। ਜਦੋਂ ਇਨਸਾਨ, ਜਦੋਂ ਜਨਾਨੀ ਬੋਲੇ ਕਹਿੰਦੇ ਨਾ ਉਂਗਲ ਵੀ ਚੱਕ ਦੂਗਾ ਨਾ, ਭਲਾ ਬੇਲਾ ਹੋਵੇ, ਭਲਾ ਨਿਕੰਮਾ ਹੋਵੇ ਭਾਜੀ, ਉਹ ਬੰਦੇ ਬੰਦੇ ਦੇ ਮੋਰੇ ਜਨਾਨੀ ਨੂੰ ਏਦਾਂ
ਜੀ, ਘਰ 'ਚ ਵਿਹਲੇ ਬਹਿ ਕੇ ਲੜਨਾ ਹੀ ਵੀ ਕੰਮ ਕਰਦੇ ਹੁਣ ਜਨਾਨੀ ਦਾ ਘਰੇ ਬਹਿ ਕੇ ਹੁਣ ਲੜਾਈ ਹੋਣੀ ਹੈ।
ਭਾਜੀ, ਮੇਰੀ ਗੱਲ ਤਾਂ ਭਾਜੀ, ਕੰਮ
ਕੰਮ ਤੇ ਰਹੋਗੇ, ਲੜਾਈ ਹੋਣੀ ਨਹੀਂ। ਹੁਣ ਘਰ ਜਨਾਨੀ ਦੇ ਕੋਲ ਬੈਠੇ ਰਹੋਗੇ, ਲੜਾਈ ਨਾ। ਵਿਹਲਾ ਵਿਹਲਾ ਇੱਕਦਮ, ਸਾਰੇ ਮਹੱਲੇ ਨੂੰ ਬੋਲੋ ਵਿਹਲਾ।
ਮੇਰਾ ਸਾਂਡੂ ਆਇਆ ਸੀ।
ਅੱਛਾ।
ਮੇਰੇ ਕੋਲ ਵਿਹਲਾ।
ਮੇਰੀ ਗੱਲ ਤਾਂ, ਮੇਰਾ ਭਾਈ ਸਾਂਡੂ ਆਇਆ ਸੀ।
ਮੈਂ ਫੈਕਟਰੀ 'ਚ ਕੰਮ ਕਰਦਾ।
ਇੱਕ ਹਫਤਾ ਹੋ ਗਿਆ ਮੈਨੂੰ, ਇੱਕ ਹਫਤਾ ਕੰਮ ਛੱਡੇ ਨੂੰ।
ਫੈਕਟਰੀ ਕੰਮ ਕਰਦਾ। ਇਹ ਵਿਹਲਾ।
ਮੈਂ ਠੇਕੇ 'ਚ ਕੰਮ ਕਰਦਾ ਹੈਗਾ, ਮੇਰਾ ਬ੍ਰਦਰ ਮਾਸੀ ਦਾ ਮੁੰਡਾ, ਉਹ ਵੀ ਕਰਦਾ ਨਾਲ।
ਅੱਛਾ।
ਠੀਕ ਆ ਜੀ।
ਕੀ ਕੰਮ ਕਰਦੇ?
ਮੈਂ ਖਾਣ ਦਾ ਭਾਈ, ਖਰਾਦ ਦਾ ਕੰਮ ਕਰਦਾ, ਪਿੰਨਾ ਪਿੰਨਾ ਦਾ ਕੰਮ।
ਤੁਹਾਨੂੰ ਇੰਨਾ ਆਉਂਦੀ ਨਹੀਂ
ਨੂਰਪੁਰ ਲਾਲ
ਤੁਸੀਂ ਆਜੋ ਆਜੋ, ਆਜੋ ਥੱਲੇ ਆਓ ਮਾੜਾ। ਇਹ ਕੌਣ ਹੈ? ਕੌਣ ਹੈ?
ਉਹ ਤਾਂ ਮੇਰੀ ਵਾਈਫ ਹੈ ਜਿਹੜੀ।
ਉਹਨਾਂ ਨੂੰ ਪੁੱਛ ਲੈਣੇ ਮਾੜਾ ਜਿਹਾ, ਬੁਲਾ ਲਓ ਮਾੜਾ ਜਿਹਾ ਥੱਲੇ।
ਭਾਜੀ, ਮੰਗ ਕੀ ਆ? ਮੈਂ ਇਹ ਕਹਿੰਦਾ ਕਿ ਦੇਖੋ।
ਸੋ ਦੇਖ ਸਕਦੇ ਹੋ ਕਿ ਦੋ ਪਰਿਵਾਰ ਜਿਹੜੇ ਆਮਣੇ ਸਾਹਮਣੇ ਖੜੇ ਨੇ। ਸੋ ਦੇਖ ਸਕਦੇ ਹੋ ਕਿ ਜਿਹੜਾ ਅ, ਛੋਟੇ ਭਰਾ ਵੱਲੋਂ, ਤੁਹਾਡਾ ਛੋਟਾ ਭਰਾ ਵੱਡਾ ਛੋਟਾ, ਸੋ ਛੋਟੇ ਭਰਾ ਵੱਲੋਂ ਜਿਹੜੇ ਵੱਡੇ ਭਰਾ ਦੇ ਜਿਹੜੇ ਬੇਟੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਵਾਈਫ ਦੇ ਨਾਲ ਜਿਹੜੇ ਗਲਤ ਰਿਲੇਸ਼ਨ ਬਣਾਏ ਗਏ ਨੇ। ਸੋ ਜਿਹੜੇ ਅ, ਦੇਖ ਰਹੇ ਹੋ ਜੇ ਸੰਤੋਖਪੁਰ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਜਿਹੜੇ ਲੜਕੇ ਉੱਤੇ ਇਲਜ਼ਾਮ ਲੱਗ ਰਹੇ, ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਅ, ਮੈਡਮ, ਕਿੱਦਾਂ ਦੇਖ ਰਹੇ ਕਿ ਤੁਹਾਡੇ ਬੇਟੇ ਦੇ ਉੱਤੇ ਜਿਹੜਾ ਇੱਕ ਇਲਜ਼ਾਮ ਲੱਗ ਰਹੇ ਨੇ?
ਬੇਟੇ ਦੇ ਉੱਤੇ ਇਲਜ਼ਾਮ ਇਹ ਨਜਾਇਜ਼ ਲਗਾ ਰਿਹਾ।
ਅੱਛਾ।
ਮੇਰਾ ਮੇਰਾ ਬੇਟਾ ਸਵੇਰ ਦਾ ਸਵੇਰੇ, ਤੁਸੀਂ ਭਾਵੇਂ ਭਾਵੇਂ ਸਾਰਾ ਸੰਤੋਖਪੁਰੇ ਦੇ ਵਿੱਚ ਗਵਾਹੀ ਲੈ ਸਕਦੇ।
ਗਰੋਵਰ ਸਾਹਿਬ, ਅੱਛਾ।
ਸਵੇਰੇ ਮਤਲਬ ਕਿ ਸਾਰਾ ਸੰਤੋਖਪੁਰੇ ਸਾਰਾ
ਨਹੀਂ, ਦੇਖੋ, ਉਹ ਤੁਹਾਡੇ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲਗਾ ਰਹੇ ਆ ਕਿ ਮਤਲਬ ਤੁਹਾਡੇ ਬੇਟੇ ਦਾ ਉਹਨਾਂ ਦੀ ਵਾਈਫ ਦੇ ਨਾਲ ਕੋਈ ਐਦਾਂ ਦਾ ਕੋਈ ਗਲਤ ਕਹਿ ਰਹੇ ਆ।
ਕੁਝ ਵੀ ਕੁਝ ਵੀ। ਉਹ ਉਹ ਕ- ਉਹ ਏਦਾਂ ਹੀ ਬ- ਪਹਿਲਾਂ ਫੋਨ ਬਾਰੀ ਕਹਿੰਦਾ ਸੀ, ਜਨਾਨੀ ਉਹਦੀ ਕੰਮ ਕਰਦੀ ਸੀ ਪਹਿਲਾਂ, ਫੋਨ ਫੋਨ ਬਾਰੀ ਅ, ਗਲਤ ਇਲਜ਼ਾਮ ਲਾਉਂਦਾ ਰਿਹਾ। ਰੋਜ਼ ਦੀ ਇਹਨਾਂ ਦੀ ਲੜਾਈ ਆ। ਇਹਨਾਂ ਦੇ ਦੋ ਬੱਚੇ ਗਏ, ਅਸੀਂ ਸੌਣ ਲੱਗੇ ਸੀਗੇ ਤਾਂ ਰਾਤ ਨੂੰ ਬੱਚੇ ਉਠਾਣ ਗਏ ਵੀ ਮੰਮੀ ਮੰਮੀ ਨੇ ਕੁੰਡਾ ਲਗਾ ਲਿਆ, ਮੰਮੀ ਮਰ ਨਾ ਜਾਵੇ ਕਹਿ ਕੇ ਬੱਚੇ ਉਠਾਣ ਚੱਲ ਗਏ। ਮੁੰਡਾ ਮੇਰਾ ਆਇਆ ਸੀ ਛਡਾਣ ਵਾਸਤੇ।
ਅੱਛਾ।
ਠੀਕ ਹੈ, ਇੱਥੇ ਸਾਡੇ ਮਾਮਾ ਸਹੁਰੇ ਰਹਿੰਦੇ ਆ, ਉਹਨਾਂ ਦੇ ਘਰ ਗਏ ਤਾਂ ਉੱਥੇ ਮਤਲਬ ਇਹ ਮਾਰਨ ਕੁੱਟਣ ਲੱਗ ਗਿਆ ਉਹਨੂੰ, ਜਨਾਨੀ ਨੂੰ। ਜਦੋਂ ਮੁੰਡਾ ਨੇ ਛਡਾਇਆ ਤਾਂ ਉਹਨੇ ਇਹਨੇ ਮਤਲਬ ਮੇਰੇ ਮੁੰਡੇ ਦੇ ਉੱਤੇ ਗਲਤ ਉਹ ਹੈ ਨਹੀਂ ਗਾ, ਉਹ ਗਿਆ ਹੋਇਆ ਵਾ।
ਉਹ ਤੁਹਾਡਾ ਬੇਟਾ ਕਿੱਥੇ ਹੈ ਜਿਹਦੇ ਉੱਤੇ ਇਲਜ਼ਾਮ? ਅੱਛਾ, ਗਿਆ ਵਾ।
ਤੁਸੀਂ ਭਾਵੇਂ ਕੱਲ ਨੂੰ ਆ ਕੇ ਆ ਕੇ ਸੰਤੋਖ
ਨਹੀਂ, ਚਲੋ, ਐਸੀ ਦੀ ਪੁਸ਼ਟੀ ਤਾਂ ਪੁਲਿਸ ਕਰੇਗੀ, ਆਪਾਂ ਨਹੀਂ ਕਹਿ ਸਕਦੇ। ਦੇਖੋ, ਆਪਾਂ ਤਾਂ ਤੁਹਾਡਾ ਪੱਖ ਲੈਣ ਆਏ ਆ, ਆਪਾਂ ਤੁਹਾਨੂੰ ਤਾਂ ਪੁੱਛ ਰਹੇ ਹਾਂ ਕਿ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਹਨਾ? ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗ ਰਹੇ ਕਿ ਏਦਾਂ ਦਾ ਉਹ ਉਹਨਾਂ ਦੇ ਗਲਤ ਰਿਲੇਸ਼ਨ ਦੇ ਕੋਈ ਗੱਲਬਾਤ ਕਰ ਰਹੇ ਨੇ।
ਨਹੀਂ ਹੈਗਾ ਭਾਜੀ ਕੁਝ ਵੀ।
ਕਿ ਦੇਖੋ, ਉਹਨਾਂ ਦੇ ਦੇਖਿਆ ਜਾਏ ਤਾਂ ਰਿਸ਼ਤੇ ਦੇ ਵਿੱਚ ਉਹ ਚਾਚੀ ਹੀ ਲੱਗੇ, ਚਾਚੀ ਲੱਗੇ, ਚਾਚੀ ਜਿਹੜੀ ਮਾਂ ਸਮਾਨ ਹੁੰਦੀ ਹੈ।
ਉਹਨੇ ਮਾਂ ਸਮਾਨ ਹੀ ਕਰਕੇ ਇਹ ਮਾਰਦਾ ਕੁੱਟਦਾ ਰੋਜ਼ ਆ।
ਠੀਕ ਹੈ ਨਾ?
ਦੇਖ ਲਓ ਭਾਜੀ, ਆਹੀ ਹਾਲ ਕਰਦਾ, ਬਾਲੋਂ ਫੜਿਆ ਸੀਗਾ ਇਹਨੇ।
ਅੱਛਾ।
ਬਸ ਉਹ ਛਡਾਣ ਗਿਆ ਤਾਂ ਇਹਨੇ ਗਲਤ ਇਲਜ਼ਾਮ ਲਾਇਆ ਮੇਰੇ
ਨਹੀਂ, ਉਹ ਕਹਿ ਰਹੇ ਕਿ ਉਹਨਾਂ ਦੇ ਕੰਨ ਵਿੱਚ ਉਹਨਾਂ ਨੇ ਕੁਝ ਗਲਤ ਗ- ਗੱਲ ਲਫ਼ਜ਼ ਗਏ ਆ ਕੋਈ।
ਤੁਸੀਂ ਤੁਸੀਂ ਮੇਰੀ ਗੱਲ ਨੂੰ ਫੋਲੋ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਕੱਲ ਨੂੰ ਆ ਕੇ ਤੁਸੀਂ ਨਾ ਸਾਰਾ ਸੰਤੋਖਪੁਰੇ ਦੇ ਏਰੀਆ ਦੇ ਵਿੱਚ ਕੱਲ ਦਸ ਵਜੇ ਆ ਕੇ ਮੇਰੇ ਤੋਂ ਦਵਾਈ ਲੈ ਕੇ ਚੱਲ ਜਾਓ।
ਹਾਂਜੀ। ਤੇ ਹੁਣ ਹੁਣ ਤੁਹਾਡੇ ਵੱਲੋਂ ਜਿਹੜੀ ਪੁਲਿਸ ਕੰਪਲੇਂਟ ਕੀਤੀ ਗਈ ਹੈ ਇਸ ਬਾਰੇ ਜਿਹੜੇ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਜਿਹੜੀ?
ਕੀ ਆ ਭਾਜੀ, ਪੁਲਿਸ ਵਾਲੇ ਆਏ ਨਹੀਂ। ਮਾਨ ਤਾਂ ਹੁਣ ਅਸੀਂ ਤਾਂ ਕੀ ਕਰਨਾ ਭਾਜੀ, ਮੈਂ ਮੇਰੀ ਤਾਂ ਆਪਾਂ ਤਾਂ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਆ। ਅਸੀਂ ਤਾਂ ਇੱਜ਼ਤਦਾਰ ਬੰਦੇ ਆ, ਆਪਣੀ ਇੱਜ਼ਤ 'ਚ ਰਹਿਣ ਵਾਲੇ ਆ, ਪਰ ਵੀ ਇੱਜ਼ਤ ਇਹ ਕਰਵਾ ਰਿਹਾ ਹੈ।
ਠੀਕ ਹੈ।
ਨਾ ਜਨਾਨੀ ਨੂੰ ਨਾ ਕਮਾ ਕੇ ਦਿੰਦਾ, ਨਾ ਉਹਨੂੰ ਕੰਮ ਕਰਨ ਦਿੰਦਾ।
ਅੱਛਾ, ਘਰ ਕੋਈ ਕੰਮ ਵੀ ਨਹੀਂ ਕਰਦਾ ਜੀ?
ਨਾ ਕੰਮ ਵੀ ਨਹੀਂ ਕਰਦਾ, ਦਾਰੂ ਪੀ ਕੇ ਬਸ ਗਲਤ ਇਲਜ਼ਾਮ ਹਾਂਜੀ।
ਹੰਗਾਮਾ ਹੀ ਕਰੀ ਜਾਂਦਾ ਜੀ। ਸੋ ਦੇਖ ਸਕਦੇ ਹੋ ਕਿ ਜਿਹੜਾ ਦਿਓਰ ਭਰਜਾਈ ਦੇ ਵੱਲੋਂ ਜਿਹੜਾ ਦੇ ਲੋ ਇੱਕ ਫੈਮਿਲੀ ਇੱਥੇ ਰਹਿੰਦੀ ਹੈ। ਸੋ ਛੋਟੇ ਭਰਾ ਦੇ ਵੱਲੋਂ ਵੱਡੇ ਭਰਾ ਦੇ ਬੇਟੇ ਉੱਤੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਵਾਈਫ ਦੇ ਨਾਲ ਜਿਹੜੇ ਗਲਤ ਰਿਲੇਸ਼ਨ ਬਣਾਏ ਜਾ ਰਹੇ ਨੇ। ਸੋ ਜਿਹੜਾ ਅੱਜ ਇੱਥੇ ਹੰਗਾਮਾ ਦੇਖਣ ਨੂੰ ਮਿਲਿਆ, ਇਹ ਇਲਾਕਾ ਜਿਹੜਾ ਸੰਤੋਖਪੁਰ ਏਰੀਆ ਪੈਂਦਾ, ਕਿਸ਼ਨਪੁਰ ਏਰੀਆ ਦੇ ਇਲਾਕੇ ਦੇ ਵਿੱਚ, ਸੰਤੋਖਪੁਰ ਏਰੀਆ ਦੇ ਵਿੱਚ ਦੇਰ ਰਾਤ ਤੁਹਾਡੇ ਨਾਲ ਲਾਈਵ ਹੋਏ ਆ। ਸੋ ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਗੱਲਬਾਤ ਜਿਹੜੀ।
ਦੱਸੀ ਜਾ ਰਹੀ ਹੈ ਕਿ ਜਿਹੜਾ ਇੱਕ ਹਸਬੰਡ ਵਾਈਫ ਦਾ ਸਾਰਾ ਵਿਵਾਦ ਹੋ ਰਿਹਾ ਸੀਗਾ ਔਰ ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਵਾਈਫ ਦੇ ਜਿਹੜੇ ਆਪਣੇ ਹੀ ਜਿਹੜੇ ਭਰਾ ਦੇ ਮੁੰਡੇ ਦੇ ਨਾਲ ਜਿਹੜੇ ਗਲਤ ਰਿਲੇਸ਼ਨ ਬਣਾਏ ਗਏ ਨੇ। ਪਰ ਦੇਖ ਸਕਦੇ ਹੋ ਕਿ ਵਾਈਫ ਵੀ ਜਿਹੜੀ ਆਪਣੀ ਹੱਕ ਦੇ ਮੰਗ ਲਈ ਗੁਹਾਰ ਲਗਾ ਰਹੀ ਹੈ ਤੇ ਤਸਵੀਰਾਂ ਦੇਰ ਰਾਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਅੱਛਾ।
ਹੁਣੀ ਵੀ ਲੜਾਈ ਕਰਕੇ ਹਟੇ ਸੀ, ਠੀਕ ਆ। ਦੋ ਸਾਲ ਤਾਂ ਇੱਦਾਂ ਹੀ ਚੱਲ ਰਿਹਾ, ਲੜਾਈ ਹੋ ਰਹੀ ਹੈ। ਅਸੀਂ ਨੇਪਾਲ ਜਾਈ ਜਾ ਰਹੇ, ਆਈ ਜਾ ਰਹੇ। ਮੇਰੀ ਵੀ ਮੇਰੀ ਵੀ ਪੜ੍ਹਾਈ ਬਰਬਾਦ ਹੋਈ ਜਾ ਰਹੀ ਆ।
ਨਹੀਂ ਬੇਟਾ, ਮੇਰੀ ਗੱਲ ਸੁਣੋ, ਜਿਹੜੇ ਤੁਹਾਡੇ ਬ੍ਰਦਰ ਵੱਡੇ ਆ, ਜਿਹੜੇ ਜਿਨ੍ਹਾਂ ਉੱਤੇ ਤੁਹਾਡੇ ਪਾਪਾ ਇਲਜ਼ਾਮ ਲਗਾ ਰਹੇ ਨੇ ਕਿ ਤੁਹਾਡੇ ਮੰਮਾ ਦੇ ਨਾਲ ਕੁਝ ਗਲਤ ਹੈਗਾ ਹਨਾ, ਉਹ ਤੁਹਾਨੂੰ ਲੱਗਦਾ ਕੁਝ ਐਦਾਂ ਦੀ ਕੋਈ ਗੱਲਬਾਤ ਹੈ? ਕਦੀ ਦੇਖਿਆ ਤੁਸੀਂ ਕੁਝ?
ਮੇਰਾ ਭਰਾ ਮੇਰੇ 'ਤੇ ਬੜਾ ਵਿਸ਼ਵਾਸ ਕਰਦਾ, ਮੈਂ ਵੀ ਕਰਦਾ। ਉਹ ਇੱਦਾਂ ਕੰਮ ਨਹੀਂ ਕਰ ਸਕਦਾ ਕਦੇ ਵੀ।
ਫਿਰ ਤੁਹਾਡੇ ਪਾਪਾ ਇਹੋ ਜਿਹੇ ਇਲਜ਼ਾਮ ਕਿਉਂ ਲਗਾਉਂਦੇ ਨੇ? ਮਤਲਬ ਐਦਾਂ ਹਨਾ, ਕਿਉਂ ਐਦਾਂ ਕਰ ਰਹੇ ਨੇ ਗਲਤ?
ਉਹ ਇਹੀ ਕੰਮ ਹੈ, ਕਦੇ ਕਿਹਦੇ ਨਾਲ ਸ਼ੱਕ ਕਰਨਾ ਭਾਜੀ, ਕਦੇ ਕਿਹਦੇ ਨਾਲ ਸ਼ੱਕ ਕਰਦਾ ਆ। ਮੈਂ ਦੁਖੀ ਹੋ ਕੇ ਤੁਹਾਨੂੰ ਸੱਦਿਆ ਭਾਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਜੀ?
ਮੈਂ ਕੀ ਕਰਨਾ ਹੁਣ, ਇਹ ਨਹੀਂ ਰਹਿਣ ਚਾਹੁੰਦਾ ਤਾਂ ਮੈਨੂੰ ਬਸ ਇਹੀ ਆ, ਮੈਨੂੰ ਅੱਡ ਕਰ ਦੋ ਇੱਥੋਂ।
ਠੀਕ ਹੈ।
ਕੱਲ ਨੂੰ ਇਹਨੂੰ ਕੁਝ ਹੋ ਗਿਆ, ਮੈਨੂੰ ਨਹੀਂ ਕਹਿ ਸਕਦੇ ਤੁਸੀਂ।
ਠੀਕ ਹੈ।
ਮੈਂ ਤਾਂ ਆਪਣਾ ਬੱਚਾ ਪਾਲਣਾ, ਮੈਂ ਬਹਿਣ।
ਇਹ ਖਬਰ ਤੁਸੀਂ ਆਪਣੀ ਮਰਜ਼ੀ ਨਾਲ ਕਰਾ ਰਹੇ ਹੋ, ਕਿਸੇ ਦਬਾਅ ਚ ਆ ਕੇ ਤੇ ਨਹੀਂ ਕਰਾ ਰਹੇ ਜੀ?
ਨਹੀਂ ਨਹੀਂ, ਮੈਂ ਆਪਣੀ ਮਰਜ਼ੀ ਨਾਲ ਕਰ ਰਹੀ ਹਾਂ।
ਠੀਕ ਹੈ ਜੀ। ਸੋ ਇਹ ਜੀ, ਸੋ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦੇਰ ਰਾਤ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿਸ਼ਨਪੁਰ ਏਰੀਏ ਦੀਆਂ। ਸੋ ਜਿਹੜੇ ਦੋਨੋਂ ਪੱਖ ਇਸ ਵਕਤ ਆਮਨੇ ਸਾਹਮਣੇ ਖੜੇ ਨੇ। ਸੋ ਸਾਡਾ ਚੈਨਲ ਜਿਹੜੇ ਲਗਾਏ ਗਏ ਆਰੋਪਾਂ ਦੀ ਜਿਹੜੀ ਪੁਸ਼ਟੀ ਨਹੀਂ ਕਰ ਰਿਹਾ। ਅਗਰ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਮਿਲਦੀ ਹੈ, ਦੁਬਾਰਾ ਲਾਈਵ ਹੋਵਾਂਗੇ। ਸੋ ਹੁਣ ਤੱਕ ਲਈ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।